ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਪੂਜਾ, ਤੁਸੀਂ ਦੇਖ ਰਹੇ ਹੋ Punjab News Today. ਪੰਜਾਬ ਵਿੱਚ ਅੱਜ ਬੇਹੱਦ ਗਰਮੀ ਦਾ ਜ਼ੋਰ ਵੜ ਗਿਆ ਹੈ ਔਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਬਠਿੰਡਾ ਜ਼ਿਲ੍ਹਾ ਵਿੱਚ ਅੱਜ ਤਾਪਮਾਨ ਪੰਤਾਲੀ ਪੁਆਇੰਟ ਚਾਰ ਡਿਗਰੀ ਜਿਹੜਾ ਰਿਕਾਰਡ ਕੀਤਾ ਗਿਆ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਨੰਬਰ ਆਉਂਦਾ, ਜਿੱਥੇ ਤਰਤਾਲੀ ਪੁਆਇੰਟ ਪੰਜ ਟੈਂਪਰੇਚਰ ਜਿਹੜਾ ਉੱਥੇ ਰਿਕਾਰਡ ਕੀਤਾ ਗਿਆ। ਇਹ ਮਾਲਵੇ ਦੇ ਦੋ ਜ਼ਿਲ੍ਹੇ ਜਿੱਥੇ ਵੱਧ ਤੋਂ ਵੱਧ ਤਾਪਮਾਨ ਅੱਜ ਦਰਜ ਕੀਤਾ ਗਿਆ। ਔਰ ਚੰਡੀਗੜ੍ਹ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਇਕਤਾਲੀ ਡਿਗਰੀ ਟੈਂਪਰੇਚਰ ਦੱਸਿਆ ਗਿਆ ਔਰ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਉਨਤਾਲੀ ਪੁਆਇੰਟ ਅੱਠ ਅਤੇ ਲੁਧਿਆਣਾ ਵਿੱਚ ਇਕਤਾਲੀ ਪੁਆਇੰਟ ਛੇ ਡਿਗਰੀ ਟੈਂਪਰੇਚਰ ਜਿਹੜਾ ਰਿਕਾਰਡ ਕੀਤਾ ਗਿਆ ਔਰ ਅੰਮ੍ਰਿਤਸਰ ਵਿਖੇ ਇਹ ਤਾਪਮਾਨ ਬਿਆਲੀ ਦਸ਼ਮਲਵ ਚਾਰ ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ। ਗਰਮੀ ਦੇ ਵਧਣ ਦੇ ਕਾਰਨ ਪੰਜਾਬ ਵਿਖੇ ਜਿਹੜੀ ਬਿਜਲੀ ਦੀ ਮੰਗ ਹੈ ਉਹ ਵੀ ਕਾਫੀ ਇਜ਼ਾਫਾ ਹੋ ਗਿਆ ਹੈ ਅਤੇ ਗੱਲ ਕੀਤੀ ਜਾਵੇ ਪਾਵਰਕਾਮ ਤੋਂ ਜਿਹੜੇ ਅੰਕੜੇ ਪ੍ਰਾਪਤ ਹੋਏ ਨੇ, ਉਹਦੇ 'ਚ ਚੌਦਾਂ ਹਜ਼ਾਰ ਦਾ ਜਿਹੜਾ ਅੰਕੜਾ ਇਹ ਛੂ ਗਿਆ ਹੈ ਅਤੇ ਉਸ ਨੂੰ ਪਾਰ ਕਰ ਗਿਆ ਹੈ ਔਰ ਅੱਜ ਬਾਅਦ ਦੁਪਹਿਰ ਚੌਦਾਂ ਹਜ਼ਾਰ ਮੈਗਾਵਾਟ ਨੂੰ ਇਹ ਕ੍ਰਾਸ ਕਰ ਗਿਆ। ਔਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਤੱਕ ਜਿਵੇਂ ਗਰਮੀ ਦਾ ਪ੍ਰਕੋਪ ਵੱਧ ਰਿਹਾ ਔਰ ਇਹ ਮੰਗ ਹੋਰ ਵੱਧ ਸਕਦੀ ਹੈ। ਔਰ ਝੋਨੇ ਦਾ ਸੀਜ਼ਨ ਜੇ ਗੱਲ ਕੀਤੀ ਜਾਵੇ ਤਾਂ ਇੱਕ ਜੂਨ ਤੋਂ ਆਰੰਭ ਹੋ ਰਿਹਾ। ਇੱਕ ਜੂਨ ਤੋਂ ਬਾਅਦ ਜਿਹੜੀ ਅੱਠ ਘੰਟੇ ਫੇਜ਼ ਵਾਈਜ਼ ਡਿਸਟ੍ਰਿਕਟਸ ਨੇ ਉਹਨੂੰ ਬਿਜਲੀ ਦਿੱਤੀ ਜਾਣੀ ਹੈ ਔਰ ਉਸ ਤੋਂ ਬਾਅਦ ਇਸ ਮੰਗ ਵਿੱਚ ਕਾਫੀ ਇਜ਼ਾਫਾ ਦੇਖਣ ਨੂੰ ਮਿਲ ਸਕਦਾ ਹੈ। ਪਾਵਰਕਾਮ ਜੇ ਗੱਲ ਕੀਤੀ ਜਾਵੇ, ਸੂਤਰਾਂ ਅਨੁਸਾਰ ਜਾਣਕਾਰੀ ਸਾਨੂੰ ਮਿਲ ਰਹੀ ਹੈ ਕਿ ਇਸ ਦੌਰਾਨ ਜਿਹੜੀ ਬਿਜਲੀ ਦੀ ਮੰਗ ਹੈ ਜੂਨ, ਜੁਲਾਈ, ਅਗਸਤ ਦੇ ਮਹੀਨੇ ਸਤਾਰਾਂ ਅਠਾਰਾਂ ਹਜ਼ਾਰ ਮੈਗਾਵਾਟ ਹੋ ਸਕਦੀ ਹੈ ਔਰ ਪਾਵਰਕਾਮ ਵੱਲੋਂ ਇਹ ਮੁਸ਼ੱਕਤ ਕੀਤੀ ਜਾ ਰਹੀ ਕਿ ਇਸ ਬਿਜਲੀ ਦੀ ਸਪਲਾਈ ਇਸ ਨੂੰ ਯਕੀਨੀ ਬਣਾਇਆ ਜਾ ਸਕੇ। ਔਰ ਕੇਂਦਰੀ ਪੂਲ ਤੋਂ ਜੇ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੀ ਕੇਂਦਰੀ ਪੂਲ ਤੋਂ ਤਰਾਨਵੇਂ ਸੌ ਅਤੇ ਚੁਰਾਨਵੇਂ ਸੌ ਮੈਗਾਵਾਟ ਦੇ ਕਰੀਬ ਇੱਥੇ ਅੰਕੜਾ ਰਿਹਾ, ਉੱਥੋਂ ਜਿਹੜੀ ਕੇਂਦਰੀ ਪੂਲ ਤੋਂ ਆਪਣੀ ਬਿਜਲੀ ਲਈ ਗਈ। ਔਰ ਪੰਜਾਬ ਦੇ ਜਿਹੜੇ ਥਰਮਲ ਪਲਾਂਟ ਹੈਗੇ ਨੇ, ਪੰਦਰਾਂ ਯੂਨਿਟਾਂ ਵਿੱਚੋਂ ਤੇਰਾਂ ਯੂਨਿਟ ਕੰਮ ਕਰ ਰਹੇ ਨੇ। ਦਾਇਰਾ ਮੁਹੱਬਤ ਦਾ ਇੱਕ ਯੂਨਿਟ ਬੋਇਲਰ ਦੀ ਲੀਕੇਜ ਕਰਕੇ ਬੰਦ ਹੋ ਚੁੱਕਾ ਹੈ ਔਰ ਗੁਰੂ ਅਮਰਦਾਸ ਗੋਇੰਦਵਾਲ ਸਾਹਿਬ ਜਿਹੜਾ ਥਰਮਲ ਪਲਾਂਟ ਹੈ, ਪੰਜ ਅਪ੍ਰੈਲ ਤੋਂ ਇੱਕ ਯੂਨਿਟ ਜਿਹੜਾ ਉਹ ਐਨੂਅਲ ਮੇਨਟੇਨੈਂਸ ਕਰਕੇ ਬੰਦ ਚੱਲਦਾ ਆ ਰਿਹਾ ਹੈ। ਉਮੀਦ ਕੀਤੀ ਜਾਂਦੀ ਹੈ ਕਿ ਆਉਂਦੇ ਦਿਨਾਂ ਤੱਕ ਇਹ ਯੂਨਿਟ ਵੀ ਚੱਲ ਪੈਣਗੇ। ਔਰ ਗੱਲ ਕੀਤੀ ਜਾਵੇ ਜਿਵੇਂ ਸੋਲਰ ਜਿਹੜੇ ਲੱਗ ਰਹੇ ਨੇ ਘਰਾਂ ਦੇ, ਹਰ ਇੱਕ ਜਿਹੜਾ ਖਪਤਕਾਰ ਹੈ ਉਹ ਚਾਹੁੰਦਾ ਹੈ ਕਿ ਬਿਜਲੀ ਦਾ ਬਿੱਲ ਘੱਟ ਆਵੇ, ਭਾਵੇਂ ਕਿ ਤਿੰਨ ਸੌ ਯੂਨਿਟ ਤੱਕ ਬਿਜਲੀ ਮਾਫ ਹੈ, ਫਿਰ ਵੀ ਜਿਨ੍ਹਾਂ ਦੀ ਕੰਜ਼ੰਪਸ਼ਨ ਜ਼ਿਆਦਾ ਹੈ, ਉਹ ਆਪਣੇ ਛੱਤਾਂ ਉੱਤੇ ਸੋਲਰ ਯੂਨਿਟ ਲਗਾ ਰਹੇ ਨੇ। ਪਰ ਦਿਨ ਟਾਈਮ ਜਿਹੜਾ ਬੋਝ ਹੈ ਥਰਮਲ ਪਲਾਂਟਾਂ ਤੇ ਘੱਟ ਪੈਂਦਾ, ਭਾਵੇਂ ਕਿ ਮੰਗ ਵਿੱਚ ਕਾਫੀ ਇਜ਼ਾਫਾ ਹੋ ਜਾਏਗਾ ਸੀਗਾ, ਪਰ ਜਦੋਂ ਇਹ ਤੇਰਾਂ ਹਜ਼ਾਰ ਟੱਪਣ ਲੱਗਿਆ ਤਾਂ ਰਾਜਪੁਰਾ ਥਰਮਲ ਪਲਾਂਟ ਦੇ ਦੋਨੋਂ ਯੂਨਿਟ ਅਤੇ ਤਲਵੰਡੀ ਸਾਬੋ ਦੇ ਦੋਨੋਂ ਯੂਨਿਟ ਜਿਹੜੇ ਹੈਗੇ, ਤਿੰਨੋਂ ਯੂਨਿਟ, ਉਹਨਾਂ ਨੂੰ ਫੁੱਲ ਕਪੈਸਿਟੀ ਤੇ ਚਲਾਇਆ ਗਿਆ। ਸਵੇਰ ਦੇ ਵੇਲੇ ਇਹ ਅੱਧੀ ਕਪੈਸਿਟੀ ਤੇ ਚਲਾਏ ਜਾਂਦੇ ਹਨ ਔਰ ਮੰਗ ਦੇ ਵਧਣ ਦੇ ਕਾਰਨ ਇਹਨਾਂ ਨੂੰ ਫੁੱਲ ਕਪੈਸਿਟੀ ਤੇ ਚਲਾਇਆ ਜਾ ਰਿਹਾ ਹੈ। ਗਰਮੀ ਦਾ ਪ੍ਰਕੋਪ ਵਧਣ ਦੇ ਕਾਰਨ ਅਤੇ ਝੋਨੇ ਦੀ ਬਿਜਾਈ ਦੇ ਲਈ ਜਿਹੜੀ ਬਿਜਲੀ ਸਪਲਾਈ ਦਿੱਤੀ ਜਾਣੀ ਹੈ ਅੱਠ ਘੰਟੇ, ਉਸ ਦੇ ਦਬਾਅ ਦੇ ਚਲਦਿਆਂ ਪਾਵਰਕਾਮ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।